ਸਤਿ ਸ਼੍ਰੀ ਅਕਾਲ ਜੀ। ਇਹ ਭਾਈ ਕਾਨ੍ਹ ਸਿੰਘ ਨਾਭਾ ਦਾ ਨਾਂ ਸਾਰਿਆਂ ਨੇ ਸੁਣਿਆ ਹੋਣਾ, ਜਿਹੜੇ ਵੀ ਪੰਜਾਬੀ ਨੂੰ ਪੜ੍ਹਨ ਵਾਲੇ ਨੇ, ਪੰਜਾਬੀ ਬੋਲੀ ਨੂੰ, ਭਾਸ਼ਾ ਨੂੰ ਪਸੰਦ ਕਰਦੇ ਨੇ, ਜਾਂ ਜਿੰਨੇ ਵੀ ਪੰਜਾਬੀ ਦੇ ਲੇਖਕ ਨੇ, ਉਹ ਸਾਰੇ ਭਾਈ ਕਾਨ੍ਹ ਸਿੰਘ ਨਾਭਾ ਹੋਣਾਂ ਬਾਰੇ ਬਾਖੂਬੀ ਜਾਣਦੇ ਨੇ। ਅਤੇ ਇਹ ਪਿੰਡ ਹੈਗਾ ਜੀ ਉਹਨਾਂ ਦਾ ਹੀ। ਇਸ ਪਿੰਡ ਦੇ ਵਿੱਚ ਸਾਡਾ ਆਪਣੀ ਕੋਈ ਰਿਸ਼ਤੇਦਾਰੀ ਦੇ ਵਿੱਚ ਮੈਂ ਗਈ ਸੀ ਅਤੇ ਇਹ ਰਾਤ ਦਾ ਵਿਊ ਹੈ। ਇਹ ਉੱਤੋਂ ਅਸੀਂ ਸਾਰੇ ਪਿੰਡ ਦਾ ਮੈਂ ਇੱਕ ਸੀਨ ਜਿਹੜਾ ਹੈਗਾ ਉਹ ਕੈਪਚਰ ਕੀਤਾ। ਅਤੇ ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਪਿੱਥੋ, ਉੱਥੇ ਭਾਈ ਕਾਨ੍ਹ ਸਿੰਘ ਨਾਭਾ ਹੁਣਾਂ ਦਾ ਆਪਣਾ ਘਰ ਹੈ, ਜਿੱਥੇ ਬੈਠ ਕੇ ਉਹ ਆਪਦੀਆਂ ਰਚਨਾਵਾਂ ਲਿਖਦੇ ਸੀਗੇ, ਜਿੱਥੇ ਬੈਠ ਕੇ ਉਹਨਾਂ ਨੇ ਇਹ ਆਪਦਾ ਮਹਾਨ ਜਿਹੜਾ ਗ੍ਰੰਥ ਹੈਗਾ ਲਿਖਿਆ। ਅਤੇ ਮੈਂ ਉਹ ਤੁਹਾਨੂੰ ਘਰ ਵੀ ਦਿਖਾਊਂਗੀ, ਇਹਦੇ ਨਾਲ ਹੀ ਉਹ ਵੀਡੀਓ ਮੈਂ ਨਿੱਕੀ ਜਿਹੀ ਬਣਾਈ ਆ। ਅਤੇ ਕਿਸੇ ਦਿਨ ਫੇਰ ਮੈਂ ਡਿਟੇਲ 'ਚ ਵੀ ਗੱਲ ਕਰੂੰਗੀ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਤੁਹਾਨੂੰ ਮਿਲਵਾਉਂਗੀ। ਅਤੇ ਫਿਲਹਾਲ ਤੁਸੀਂ ਇਸ ਪਿੰਡ ਦੀ ਇੱਕ ਝਲਕ ਦੇਖੋ। ਸਭ ਤੋਂ ਉੱਪਰਲੇ ਫਲੋਰ 'ਤੇ ਖੜ੍ਹ ਕੇ ਮੈਂ ਵੀਡੀਓ ਬਣਾਈ ਹੈ। ਛੋਟਾ ਜਿਹਾ ਹੀ ਪਿੰਡ ਹੈ ਬਠਿੰਡੇ ਜ਼ਿਲ੍ਹੇ ਦਾ, ਪਰ ਇੱਥੇ ਦੇਖੋ, ਮੇਰਾ ਖਿਆਲ ਆ ਸਾਡੇ ਚੋਂ ਬਹੁਤੇ ਨਹੀਂ ਜਾਣਦੇ ਹੋਣੇ, ਕਿਉਂਕਿ ਮੈਂ ਵੀ ਪਹਿਲੀ ਵਾਰ ਹੀ ਸੁਣਿਆ ਸੀਗਾ ਕਿ ਇਹ ਭਾਈ ਕਾਨ੍ਹ ਸਿੰਘ ਨਾਭਾ ਦਾ ਪਿੰਡ ਹੈ। ਅਤੇ ਇਸ ਘਰ ਦੇ ਬਿਲਕੁਲ ਨਾਲ ਹੀ ਉਹਨਾਂ ਦਾ ਘਰ ਆ, ਉਸੇ ਰੂਪ 'ਚ ਅੱਜ ਵੀ ਖੜ੍ਹਾ, ਉਹਦੇ 'ਤੇ ਕੋਈ ਉਹਨੂੰ ਉਹਦੇ ਵਿੱਚ ਚੇਂਜ ਨਹੀਂ ਕੀਤੀ ਗਈ। ਉੱਥੇ ਹੁਣ ਕੋਈ ਰਹਿੰਦਾ ਨਹੀਂ ਹੋਣ ਕਰਕੇ ਤਾਂ ਉੱਥੇ ਘਾਹ ਵਗੈਰਾ ਕਾਫੀ ਉੱਗਿਆ ਆ, ਪਰ ਉਹ ਘਰ ਉਸੇ ਤਰ੍ਹਾਂ ਖੜ੍ਹਾ ਜਿਉਂ ਦਾ ਤਿਉਂ। ਆਹ ਦੇਖੋ ਤੁਸੀਂ, ਹਾਂਜੀ, ਆਹ ਦੇਖੋ, ਆਹ ਸਾਹਮਣੇ ਪੁਰਾਣਾ ਘਰ ਆ ਉਹੀ ਭਾਈ ਕਾਨ੍ਹ ਸਿੰਘ ਨਾਭਾ ਦਾ, ਉਹ ਸਾਹਮਣੇ ਚੁਬਾਰਾ, ਇੱਥੇ ਬੈਠ ਕੇ ਉਹ ਆਪਦੀ ਰਚਨਾ ਕਰਿਆ ਕਰਦੇ ਸਨ। ਆਸੇ-ਪਾਸੇ ਦੇ ਲੋਕਾਂ ਨੇ ਮੈਨੂੰ ਦੱਸਿਆ ਜਿੰਨਾ ਕੁ ਉਹ ਜਾਣਦੇ ਸੀਗੇ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਤਾਂ ਜ਼ਿਆਦਾ ਜਾਣਦੇ ਆ, ਪਰ ਜਿਹੜੀ ਨਵੀਂ ਪੀੜ੍ਹੀ ਉਹਨਾਂ ਨੂੰ ਬਹੁਤਾ ਨਹੀਂ ਪਤਾ। ਪਰ ਤੁਸੀਂ ਘਰ ਦੀ ਹਾਲਤ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਪੁਰਾਣਾ ਅਤੇ ਉਹਨਾਂ ਸਮਿਆਂ ਦਾ ਇਹ ਘਰ ਆ ਉਹਨਾਂ ਦਾ। ਘਰ ਦੇ ਸੱਜੇ ਖੱਬੇ ਬੇਸ਼ੱਕ ਹੁਣ ਨਵੇਂ ਲੋਕਾਂ ਨੇ ਮਕਾਨ ਬਣਾ ਲਏ ਨੇ, ਇੱਧਰ ਵੀ ਹੋਰ ਮਕਾਨ ਬਣ ਗਿਆ, ਦੂਜੇ ਪਾਸੇ ਵੀ ਨਵੇਂ ਮਕਾਨ ਬਣ ਗਏ ਨੇ, ਪਰ ਇਹ ਵਿਚਕਾਰ ਉਸੇ ਤਰ੍ਹਾਂ ਖੜ੍ਹਾ। ਅਤੇ ਮੇਰਾ ਦਿਲ ਤਾਂ ਕਰਦਾ ਸੀ ਕਿ ਇਸ ਘਰ ਨੂੰ ਖੁੱਲ੍ਹਵਾ ਕੇ ਮੈਂ ਅੰਦਰ ਜਾਵਾਂ, ਪਰ ਕਾਫੀ ਦੇਰ ਤੋਂ ਬੰਦ ਹੋਣ ਕਰਕੇ ਮੈਂ ਰਿਸਕ ਨਹੀਂ ਲਿਆ। ਅਤੇ ਪਰ ਮੈਂ ਕਿਸੇ ਦਿਨ ਨਾ ਫੇਰ ਪਿੰਡ ਦੇ ਕਿਸੇ ਬਜ਼ੁਰਗ ਬੰਦਿਆਂ ਨਾਲ ਗੱਲਾਂ ਬਾਤਾਂ ਕਰਕੇ ਤੁਹਾਨੂੰ ਸੁਣਾਉਂਗੀ। ਮੈਂ ਕੋਸ਼ਿਸ਼ ਕਰੂੰਗੀ ਕਿ ਉਹਨਾਂ ਬਾਰੇ ਜੋ ਵੀ ਮੈਨੂੰ ਜਾਣਕਾਰੀ ਉੱਥੋਂ ਮਿਲਦੀ ਹੈ, ਮੈਂ ਲੈ ਕੇ ਤੁਹਾਡੇ ਤੱਕ ਪਹੁੰਚਾਵਾਂ। ਮੈਨੂੰ ਬੜੀ ਖੁਸ਼ੀ ਹੋਈ ਸੀ ਔਰ ਹੈਰਾਨੀ ਵੀ ਹੋਈ ਸੀ ਕਿ ਮੈਂ ਬਿਲਕੁਲ ਇਸ ਘਰ ਦੇ ਇੰਨਾ ਨਜ਼ਦੀਕ ਖੜ੍ਹੀ ਸੀ ਅਤੇ ਮੈਨੂੰ ਉੱਥੇ ਗਈ ਨੂੰ ਅਚਾਨਕ ਹੀ ਪਤਾ ਲੱਗਿਆ ਸੀ ਕਿ ਇਹ ਭਾਈ ਕਾਨ੍ਹ ਸਿੰਘ ਨਾਭਾ ਹੁਣਾਂ ਦਾ ਜੱਦੀ ਘਰ ਹੈ।